ਸਤਿ ਸ਼੍ਰੀ ਅਕਾਲ ਜੀ। ਅੱਜ ਵੀਡੀਓ ਵਿੱਚ ਗੱਲ ਕਰਦੇ ਹਾਂ ਜੀ ਦਾਣਾ ਪਾਣੀ ਬਾਰੇ। ਜਿਵੇਂ ਕਿ ਤੁਸੀਂ ਦੇਖਿਆ ਹੀ ਸੀਗਾ ਕਿ ਅਮਰ ਨੇ ਬਹੁਤ ਗਲਤੀਆਂ ਕੀਤੀਆਂ ਸੀਗੀਆਂ ਤੇ ਦੇਵ ਨੇ ਉਹ ਸਾਰੀਆਂ ਕਵਰ ਅਪ ਕਰ ਲਈਆਂ ਆ। ਤੇ ਇੱਥੇ ਉਹ ਦੀਪ ਮਿੰਦੋ ਨੂੰ ਨੌਕਰੀ ਛੱਡਣ ਬਾਰੇ ਕਹਿ ਰਹੀ ਆ ਤੇ ਦੇਵ ਵੀਰੇ ਨੇ ਕਿਹਾ ਕਿ ਇਹਨੇ ਨੌਕਰੀ ਨਹੀਂ ਛੱਡਣੀ ਤੇ ਇਹਨੂੰ ਹੁਣ ਕਰ ਲੈਣ ਦਿਓ, ਮੈਂ ਇਹਨੂੰ ਕਾਮਯਾਬ ਹੁੰਦੀ ਦੇਖਣਾ ਚਾਹੁੰਦਾ ਆ ਕਿ ਇਹ ਇਹਨੇ ਮੇਰਾ ਬਹੁਤ ਤੰਗੀਆਂ ਦੇ ਵਿੱਚ ਸਾਥ ਦਿੱਤਾ ਆ, ਹੁਣ ਇਹ ਜੋ ਮਰਜ਼ੀ ਕਰੇ, ਮੈਨੂੰ ਇਹਦੇ ਤੇ ਪੂਰਾ ਭਰੋਸਾ ਆ। ਉਸ ਤੋਂ ਬਾਅਦ ਦੇਵ ਤੇ ਅਮਰ ਉੱਠ ਕੇ ਗੈਰੇਜ ਵਿੱਚ ਚਲੇ ਜਾਂਦੇ ਆ। ਦੋਨੋਂ ਹੀ ਭਰਾ ਇੱਥੇ ਆ ਕੇ ਬਹੁਤ ਖੁਸ਼ ਹੁੰਦੇ ਆ ਕਿ ਇੰਨੀਆਂ ਮੁਸ਼ਕਲਾਂ ਤੋਂ ਬਾਅਦ ਜਾਂ ਦੇ ਅਮਰ ਦੀਆਂ ਗਲਤੀਆਂ ਤੋਂ ਬਾਅਦ ਦੇਵ ਨੇ ਕਵਰ ਅਪ ਕਰਕੇ ਦੁਬਾਰਾ ਉਹਨਾਂ ਨੂੰ ਉਹਨਾਂ ਦੀ ਜਿਹੜੀ ਜਗ੍ਹਾ ਸੀ ਉਹ ਮਿਲ ਗਈ ਆ। ਸੋ ਦੋਨੋਂ ਭਰਾ ਜੱਫੀ ਪਾ ਕੇ ਆਪਸ ਦੇ ਵਿੱਚ ਮਿਲਦੇ ਆ ਔਰ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਹਿੰਦਾ। ਵਾਕਈ ਇੱਦਾਂ ਹੁੰਦੀ ਆ, ਅਗਰ ਸਾਡੀ ਕੋਈ ਜਿਹੜੀ ਚੀਜ਼ ਦੀ ਆਸ ਨਾ ਹੋਵੇ, ਉਹ ਕਦੀ ਮਿਲ ਵੀ ਸਕਦੀ ਹੋਵੇ, ਸਾਨੂੰ ਮਿਲ ਜਾਵੇ ਤਾਂ ਕਿੰਨੀ ਖੁਸ਼ੀ ਹੁੰਦੀ ਆ। ਫਿਰ ਉਸ ਤੋਂ ਬਾਅਦ ਉਹ ਦੇ ਅਮਰ ਨੇ ਕਿਹਾ ਕਿ ਮੈਂ ਵਰਕਰ ਸਾਰੇ ਭੇਜ ਦਿੱਤੇ ਸੀ, ਦੇਵ ਨੇ ਉਹ ਵੀ ਵਰਕਰਸ ਬੁਲਾ ਲਏ। ਦੇਵ ਵੀਰੇ ਦੀ ਸਿਆਣਪ ਦਾ ਤਾਂ ਕੋਈ ਅੰਦਾਜ਼ਾ ਹੀ ਨਹੀਂ ਲਗਾ ਸਕਦਾ ਕਿ ਉਹ ਕਿਹੜੇ ਵੇਲੇ ਆਪਣੀ ਸਿਆਣਪ ਦਿਖਾ ਜਾਂਦਾ ਆ। ਫਿਰ ਉਸ ਤੋਂ ਬਾਅਦ ਦੇ ਅਮਰ ਨੇ ਕਿਹਾ ਕਿ ਇਹ ਵੀ ਗਲਤੀ ਮੇਰੇ ਤੋਂ ਹੋਈ ਸੀ ਵੀਰੇ, ਤੁਸੀਂ ਇਹ ਵੀ ਗਲਤੀ ਸੁਧਾਰ ਦਿੱਤੀ। ਦੋਨਾਂ ਨੇ ਫਿਰ ਜੱਫੀ ਪਾ ਕੇ ਆਪਸ ਵਿੱਚ ਮਿਲਿਆ ਔਰ ਫਿਰ ਖੁਸ਼ੀ ਮਨਾਈ। ਅਮਰ ਨੇ ਕਿਹਾ ਕਿ ਮੈਂ ਅੱਜ ਤੋਂ ਬਾਅਦ ਕੋਈ ਗਲਤੀ ਨਹੀਂ ਕਰੂੰਗਾ, ਮੈਂ ਬਹੁਤ ਗਲਤੀਆਂ ਕੀਤੀਆਂ ਦੇਵ ਵੀਰੇ, ਅੱਜ ਤੋਂ ਬਾਅਦ ਮੈਂ ਤੁਹਾਨੂੰ ਪੁੱਛੇ ਬਗੈਰ ਕੋਈ ਕੰਮ ਨਹੀਂ ਕਰੂੰਗਾ। ਫਿਰ ਜਿੱਦਾਂ ਕਿ ਪਹਿਲਾਂ ਦੱਸਿਆ ਸੀ, ਜਦੋਂ ਦੇਵ ਬਾਊ ਦੇ ਕੋਲ ਨੌਕਰੀ ਕਰਦਾ ਸੀ ਤਾਂ ਬਾਊ ਨੇ ਬਹੁਤ ਜਲੀਲ ਕੀਤਾ ਸੀ ਦੇਵ ਵੀਰੇ ਨੂੰ ਤੇ ਉਹਨੇ ਦੇਵ ਵੀਰੇ ਕੋਲੋਂ ਸਲਿਊਟ ਮਰਵਾਇਆ ਸੀ ਬਿਨਾਂ ਕਿਸੇ ਕਾਰਨ ਤੋਂ। ਹੁਣ ਦੇਵ ਵੀਰੇ ਨੇ ਉਸ ਬਾਊ ਦੀ ਗਲਤੀ ਨੂੰ ਸੁਧਾਰਦਿਆਂ ਉਹਦੇ ਕੋਲੋਂ ਸਲੂਟ ਮਰਵਾਇਆ ਤੇ ਆਪਣੀ ਜੋ ਉਹਦੇ ਨਾਲ ਧੱਕਾ ਹੋਇਆ ਸੀ ਉਹ ਉਹਦਾ ਬਦਲਾ ਲੈ ਕੇ ਹਟਿਆ। ਤੇ ਅਮਰ ਵੀ ਇਹ ਚੀਜ਼ ਨੂੰ ਦੇਖ ਕੇ ਬਹੁਤ ਹੈਰਾਨ ਹੋਇਆ ਕਿ ਮਤਲਬ ਮੇਰੇ ਵੀਰੇ ਨਾਲ ਇੰਨਾ ਧੱਕਾ ਹੋਇਆ ਸੀ ਕਿ ਮੇਰੀਆਂ ਗਲਤੀਆਂ ਦੇ ਕਾਰਨ ਦੇਵ ਵੀਰੇ ਨੂੰ ਇੰਨਾ ਭੁਗਤਣਾ ਪਿਆ ਸੀ, ਇੰਨੀ ਸ਼ਰਮਿੰਦਗੀ ਉਠਾਉਣੀ ਪਈ ਸੀ। ਫਿਰ ਉਹ ਗੈਰੇਜ ਦੇ ਵਿੱਚ ਖੜ੍ਹੇ ਬਸ ਮਤਲਬ ਆਪਣੀ ਖੁਸ਼ੀਆਂ ਦੀ ਸੈਲੀਬ੍ਰੇਸ਼ਨ ਕਰ ਰਹੇ ਆ ਕਿ ਮਤਲਬ ਸਾਡੀ ਜੋ ਗੁਆਚ ਗਿਆ ਸੀ ਉਹ ਸਾਨੂੰ ਮਿਲ ਗਿਆ ਦੁਬਾਰਾ। ਤੇ ਅਮਰ ਵੀਰਾ ਬਾਰ-ਬਾਰ ਕਹਿ ਰਿਹਾ ਕਿ ਵੀਰੇ, ਮੇਰੇ ਤੋਂ ਗਲਤੀ ਹੋ ਗਈ ਆ, ਮੈਂ ਇਹ ਗਲਤੀ ਦੁਬਾਰਾ ਨਹੀਂ ਕਰੂੰਗਾ। ਉੱਧਰ ਜਿਹੜੀ ਮਨਪ੍ਰੀਤ ਆ, ਉਹ ਮਿੰਦੋ ਕੋਲ ਸੰਧਾਰਾ ਲੈਣ ਆਈ ਸੀ। ਮਿੰਦੋ ਨੇ ਕਿਹਾ ਸੀ, ਅਸੀਂ ਤੈਨੂੰ ਇਕੱਠੇ ਪੈਸੇ ਦੇ ਦਿੱਤੇ, ਆਪਾਂ ਤੈਨੂੰ ਹੋਰ ਹੁਣ ਕੁਛ ਨਹੀਂ ਦੇ ਸਕਦੇ। ਫਿਰ ਉਹ ਘਰ ਆ ਗਈ। ਉੱਧਰ ਉਹਨੇ ਆ ਕੇ ਆਂਟੀ ਕੋਲੋਂ ਸੰਧਾਰਾ ਮੰਗਿਆ ਕਿ ਅਮਰ ਨੂੰ ਕਹੋ ਕਿ ਮੇਰਾ ਸੰਧਾਰਾ ਦੇਵੇ। ਤੇ ਆਂਟੀ ਨੇ ਕੀ ਕੀਤਾ ਕਿ ਘਰ ਦੀ ਮਿੱਟੀ ਇਕੱਠੀ ਕਰਕੇ ਤੇ ਖਾਲੀ ਪੀਪੇ ਦੇ ਵਿੱਚ ਪਾ ਕੇ, ਮਿੱਟੀ ਦੇ ਪੀਪੇ ਵਿੱਚ ਪਾ ਕੇ ਤੇ ਉਹਨੂੰ ਦੇ ਦਿੱਤੀ, ਮਨਦੀ ਮਨਪ੍ਰੀਤ ਨੂੰ ਦੇ ਦਿੱਤੀ।
ਤੇ ਮਨਪ੍ਰੀਤ ਨੂੰ ਮਤਲਬ ਰੋਣ ਲੱਗ ਗਈ ਕਿ ਤੁਸੀਂ ਮੈਨੂੰ ਮਿੱਟੀ ਦੇ ਰਹੇ ਹੋ ਘਰ ਦੀ, ਕੀ ਮੇਰੇ ਜੋਗਾ ਇਹੀ ਰਹਿ ਗਿਆ? ਆਂਟੀ ਨੇ ਕਿਹਾ ਕਿ ਤੂੰ ਤੈਨੂੰ ਰਿਸ਼ਤਿਆਂ ਦੀ ਕਦਰ ਤਾਂ ਹੈ ਨਹੀਂ, ਤੂੰ ਹੁਣ ਮਿੱਟੀ ਨਾਲ ਹੀ ਵਰਤ, ਤੈਨੂੰ ਮਿੱਟੀ ਨਾਲ ਹੀ ਵਰਤਣਾ ਪੈਣਾ ਆ। ਤੇ ਮਨਪ੍ਰੀਤ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਹੁਣ ਦੇਖਦੇ ਹਾਂ ਕਿ ਮਨਪ੍ਰੀਤ ਸੱਚੀ ਬਦਲ ਗਈ ਆ ਜਾਂ ਫਿਰ ਨਾਟਕ ਕਰ ਰਹੀ ਆ। ਇੱਥੇ ਤਾਂ ਉਹਨੂੰ ਲੱਗਿਆ ਕਿ ਉਹਨੂੰ ਅਹਿਸਾਸ ਹੋ ਗਿਆ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਈਓ। ਬਾਕੀ ਅਗਲੇ ਭਾਗ ਵਿੱਚ ਦੇਖਦੇ ਹਾਂ ਕੀ ਹੁੰਦਾ।